ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਆਪਾਂ ਚੱਲੇ ਸਵੇਰੇ ਸਵੇਰੇ ਉਹ ਕਿੱਥੇ? ਗਰਮੈਸ਼ ਬਹੁਤ ਅੱਜ।
ਇੱਧਰ ਸੰਧੂ ਵਾਲ ਨੂੰ ਚੱਲੀਏ।
ਹੁਣ ਇੱਥੇ ਬਕਸੀ ਵਾਲ ਨੂੰ ਜਾਵਾਂਗਾ।
ਹਾਂ, ਉੱਥੇ ਤਾਂ ਬਾਹਲਾ ਗੇੜ ਪਊ ਆਪਾਂ ਨੂੰ, ਹੁਣ ਕਿਹੜਾ ਟੋਲ ਟੈਕਸ ਹੈ ਨਾ।
ਵਾਹਿਗੁਰੂ ਜੀ, ਇੱਥੋਂ ਪਵਾਉਣੇ ਆ ਹੁਣ ਤੇਲ ਪੈਟਰੋਲ ਪੰਪ ਤੋਂ। ਪਹਿਲਾਂ ਤੇਲ ਪਵਾ ਲਈਏ, ਫਿਰ ਜਾਣਾ ਦੂਰ ਆ ਰਸਤੇ 'ਚ। ਵੈਸੇ ਹੈਗੇ ਨੇ, ਚਲੋ ਉਰੇ ਪਵਾ ਲਈਏ ਪਹਿਲਾਂ ਹੀ, ਵਧੀਆ ਤੇਲ। ਇਹ ਖੜਾ ਸਪਰੇਅ ਕਰਨ ਵਾਲਾ, ਦੇਖੋ ਟਰੈਕਟਰ, ਟਾਇਰ ਦੇਖੋ ਕਿੱਡੇ ਕਿੱਡੇ ਖੇਤਾਂ 'ਚ। ਤੇ ਲਓ ਜੀ ਵਾਹਿਗੁਰੂ ਜੀ, ਹੁਣ ਚੱਲੇ ਆਪਾਂ ਨਾਭੇ। ਲਓ ਜੀ, ਇੱਥੇ ਆ ਗਏ ਆਪਾਂ ਜਸਵੀਰ ਦੇ ਘਰ। ਪਹਿਲਾਂ ਵੀ ਆਏ ਸੀਗੇ ਇੱਕ ਦਿਨ, 2 ਦਿਨ, 2 ਸਤੰਬਰ ਨੂੰ ਆਏ ਸੀਗੇ। ਇਹ ਫਿਰਦੀ ਆ ਜਸਵੀਰ ਕੌਰ। ਇਹਨੂੰ ਮਿਲ ਕੇ ਥੋੜ੍ਹਾ ਟਾਈਮ ਫਿਰ ਅੱਗੇ ਲੰਘ ਜਾਂਗੇ। ਲਓ ਜੀ, ਪਾਣੀ ਪਾਣੀ ਪੀਵਾਂਗੇ, ਚਾਹ ਨਹੀਂ ਪੀਂਦੇ, ਚਾਹ ਨੂੰ ਹੋ ਜਾਣਾ ਕਵੇਲਾ ਆਪਾਂ ਨੂੰ ਇੱਥੇ। ਤੇ ਵਾਹਿਗੁਰੂ ਜੀ, ਲਓ ਜੀ, ਪਾਣੀ ਪੀ ਲਿਆ, ਪਾਣੀ ਪੀ ਕੇ ਚੱਲੇ। ਇਹ ਆ ਗਈ ਕੱਚੀ ਨਹਿਰ। ਦੇਖੋ ਕਿੰਨਾ ਪਾਣੀ ਗੰਦਾ ਆ ਰਿਹਾ, ਮੀਂਹ ਪੈਂਦੇ ਹੋਣੇ ਪਹਾੜਾਂ 'ਚ। ਉਰੇ ਆਪਣੇ ਮੀਂਹ ਨਹੀਂ ਬਿਲਕੁਲ। ਇਹ ਗਰਮੀ ਕਿੰਨੀ ਆ, ਗਰਮੈਸ਼ ਕਿੰਨੀ ਆ, ਤੇ ਪਹਾੜਾਂ 'ਚ ਮੀਂਹ ਪੈਂਦੇ। ਤੇ ਦੇਖੋ ਕਿੰਨਾ ਗੰਦਾ ਪਾਣੀ ਆ, ਹਨਾ, ਪਹਾੜਾਂ 'ਚ ਮੀਂਹ ਪੈਂਦੇ ਹੋਣੇ। ਆਪਾਂ ਹੋ ਗਏ ਇੱਧਰ ਨੂੰ। ਦਰਖਤ ਦੇਖੋ ਕਿੰਨੇ ਕਿੰਨੇ ਨੇ। ਇਹ ਸੋਲਰ ਸਿਸਟਮ ਲੱਗਿਆ ਵਾ ਇੱਥੇ ਨਹਿਰ ਦੇ ਉੱਤੇ, ਵਧੀਆ ਵੈਸੇ ਤਾਂ। ਤੇ ਆ ਗਏ ਹੁਣ ਤਾਂ ਆਪਾਂ ਨੇੜੇ ਗੁਰਦੁਆਰਾ ਸਾਹਿਬ ਦੇ। ਹਾਂ, ਫਿਰ ਮੈਂ ਕਿਹਾ ਟਾਈਮ ਲੱਗ ਜਾਣਾ ਆਪਾਂ ਨੂੰ, ਹਨਾ?
ਆਹੋ।
ਜਿੰਨੇ ਚਿਰ ਨੂੰ
ਚਾਹ, ਮੈਂ ਕਿਹਾ ਚਾਹ ਦਾ ਟਾਈਮ ਲੱਗ।
ਹੋਰ ਮੈਂ ਵੀ ਲਾਈ ਆ।
ਚਾਹ ਕਰ ਲਾਂਗੇ।
ਤੇ ਮੈਨੂੰ ਵੀ ਐਂ ਤੀ ਵੀ ਟਾਈਮ ਲੱਗ ਜੂ, ਜਾਂ ਤਾਂ ਫਿਰ ਪਹਿਲਾਂ ਫੋਨ ਕਰ ਦਿੰਦੇ।
ਉੱਧਰ ਦੀ ਆ ਜੂ ਗੱਡੀ ਅੰਦਰੇ। ਜ਼ਿਆਦਾ ਭੀੜ।
ਮੈਂ ਉੱਤਰ ਜਾ ਉਰੇ, ਉੱਧਰ ਹੀ ਆਈਏ।
ਉਧਰ ਹੀ ਉਤਰਦੇ ਆ ਉਹ ਚ।
ਹਨਾ, ਕਮਰੇ ਬਣਾ ਤੇ ਕਿੰਨੇ ਸੋਹਣੇ। ਉਰੇ ਖੜਾ।
ਉਰੇ ਖੜਾ, ਮੈਂ ਉਹ ਕੱਢਣੀ ਸ਼ਾਮ ਨੂੰ।
ਸਤਿਗੁਰ ਤੇਰੇ ਆਪਣਾ ਹਉ ਸਤਿਗੁਰ ਬਾਣੇ ਦਾਸ। ਫੜ ਦਰਗਹਿ ਪਹਿਨਾਈਐ ਗੁਰ ਨਾਮ ਨਿਵਾਸ। ਜੈ ਦੇਖਾ ਤੈ ਲਿਵ ਲਾਵੈ ਇਸ ਧਰਤੀ ਕਾ ਮੇਲ। ਤ੍ਰਿਗੁਣ ਬੰਦੀ ਜੋੜੀ ਜੋ ਆਇਆ ਜਗ ਸੋ ਖੇਲ। ਜੋਗੀ ਦੁਖ ਵਿਛੜੇ ਮਨ ਚਲੈ ਨ ਮੇਲ। ਮਨ ਬੈਰਾਗੀ ਕਰ ਬਸੈ ਸਚ ਕੈ ਹੋਏ। ਗਿਆਨ ਮਹਾਰਸ ਭੋਗ ਚਲੈ ਬਹੁਰ ਭੁਗਤ ਨ ਹੋਏ। ਨਾਨਕ ਕਰਮ ਸੱਚੈ ਨਿਸ਼ਾਨ। ਸ੍ਰੀ ਰਾਗ ਮਹਲਾ ਪਹਿਲਾ। ਮਾਹੀ ਮਨ ਰੇ ਅਨਸਾਰ ਸੰਸਾਰ ਜਿਨ ਇੱਕ ਜਿਨ ਕੇ ਲਖਾ ਨਾਮ ਨ ਬਿਸਰੈ ਤੇ ਗੁਰਮੁਖ ਨਿਸਾਰ ਨਾਨਕ ਸਹਿਜ ਸੁਣੀਜੈ ਸੁਖੰ ਦੁਖ ਪਾਇ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਨਾਮ ਚੇਤੇ ਉਸੇ ਔਗਣ ਆਵੈ ਜਾਏ।
ਜਿਸ ਸਤਿਗੁਰ ਪੁਰਖ ਨਾ ਭੇਟਿਓ, ਸੋ ਕਉ ਫਿਰ ਪਚੈ ਬੁਝਾਏ। ਇਹੋ ਮਾਣਕ ਜੀਉ ਨਿਰਮੋਲ ਹੈ, ਕਿਉ ਕੌਡੀ ਬਦਲੈ ਜਾਏ। ਜਿਨਾ ਸਤਿਗੁਰ ਰਸ ਮਿਲੇ, ਸੇ ਪੂਰੇ ਪੁਰਖ ਸੁਜਾਨ। ਗੁਰਮੁਖ ਭਵਜਲ ਲੰਘੀਐ, ਚੜ੍ਹ ਪਤ ਪਰਵਾਣ। ਨਾਨਕ ਤੇ ਮੁਖ ਉਜਲੇ, ਤਨ ਉਪਜੈ ਸ਼ਬਦ ਨਿਸ਼ਾਨ। ਸ੍ਰੀ ਰਾਗ ਮਹੱਲਾ ਪਹਿਲਾ। ਵਣਜ ਕਰੋ ਵਣਜਾਰਿਓ, ਬਖਰ ਲਿਓ ਸਮਾਲ। ਜੈਸੀ ਵਸਤ ਵਸਾਈਐ, ਤੈਸੀ ਨਿਵਹਿ ਨਾਲ। ਅੱਗੇ ਸੌ ਸੁਜਾਨ ਹੈ, ਤਿਸ ਬਖਰ ਲੈ ਚਲੋ, ਸੋ ਦੇਖੈ ਪਤਿਆਏ। ਰਹਾਉ। ਜਿਨਾ ਰਾਸ ਨ ਸਜੈ, ਤਿਨਾ ਸੁਖ ਹੋਏ। ਖੋਟੇ ਵਣਜ ਵਣਜੀਐ, ਮਨ ਤਨ ਖੋਟਾ ਹੋਏ। ਭਾਈ ਖਾਤੇ ਬਿਰਖ ਜਿਉ, ਦੁਖ ਘਣੋ ਨਿਤ ਰੋਏ। ਖੋਟੇ ਪੋਤੇ ਨ ਪਵੈ, ਤਿਨ ਹਰਿ ਗੁਰ ਦਰਸ਼ਨ ਹੋਏ। ਖੋਟੇ ਜਾਤ ਨ ਪਸੈ, ਕੋਟ ਨ ਪੀਤ ਕੋਏ। ਖੋਟੇ
ਵਾਹਿਗੁਰੂ ਜੀ, ਹੁਣ ਆ ਗਏ ਆਪਾਂ ਬਾਹਰ, ਗੁਰਦੁਆਰਾ ਸਾਹਿਬ ਅੰਦਰ ਮੱਥਾ ਟੇਕ ਕੇ ਆਏ। ਤੇ ਇਹ ਹੈਗਾ ਸੀਗਾ ਕਰੀਬ ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਘੋੜਾ ਬੰਨ੍ਹਿਆ ਸੀਗਾ ਬਾਹਰ। ਤੇ ਇੱਥੇ ਨਿਸ਼ਾਨ ਸਾਹਿਬ ਹੈ ਤੇ ਇੱਥੇ ਗੁਰੂ ਗ੍ਰੰਥ ਸਾਹਿਬ ਜੀ ਨੇ ਇੱਥੇ ਵੀ ਪਾਠ ਹੋ ਰਿਹਾ। ਇੱਧਰ ਹੈਗਾ ਲੰਗਰ ਹਾਲ। ਤੇ ਆਪਾਂ ਲੰਗਰ ਹਾਲ 'ਚ ਹੁਣ ਦੁੱਧ ਪਾ ਕੇ ਆਉਂਦੇ ਹਾਂ। ਆਪਾਂ ਲੈ ਕੇ ਆਏ ਸੀਗੇ ਦੁੱਧ, ਮੱਝ ਸੂਈ ਸੀ ਆਪਣੀ। ਤੇ ਆਪਾਂ ਵੀ ਅੱਗੇ ਵੀ ਆਉਂਦੇ ਹਾਂ ਇੱਥੇ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਦੁੱਧ ਚੜਾਉਣਾ ਹੈ। ਅੱਜ ਹੈਗਾ ਪੂਰਨਮਾਸੀ।
ਉੱਧਰ ਦੀ ਜਾਂਦੇ ਨੇ ਝੂਠੇ ਪਾਣੀ ਦਾ। ਵਾਹਿਗੁਰੂ ਜੀ, ਲੰਗਰ ਪ੍ਰਸ਼ਾਦਾ ਛਕ ਲਿਆ। ਹੁਣ ਆਪਾਂ ਆ ਗਏ ਬਾਹਰ, ਬਾਹਰ ਚੱਲਦੇ ਹਾਂ ਸਰੋਵਰ 'ਚ। ਇੱਥੇ ਦੁੱਧ ਚੜ੍ਹਾ ਤਾ ਅਤੇ ਨਾਲੇ ਲੰਗਰ ਪ੍ਰਸ਼ਾਦਾ ਛਕ ਲਿਆ। ਦੇਖੋ, ਬਹੁਤ ਇਕੱਠ ਹੁੰਦਾ ਅੱਜ ਪੂਰਨਮਾਸੀ ਨੂੰ ਤਾਂ ਜ਼ਿਆਦਾ ਹੁੰਦਾ, ਵੈਸੇ ਐਤਵਾਰ ਨੂੰ ਵੀ ਜ਼ਿਆਦਾ ਹੁੰਦਾ, ਬਹੁਤ ਜ਼ਿਆਦਾ। ਫਿਰ ਆਪਾਂ ਐਤਕੀ ਆ ਗਏ ਪੂਰਨਮਾਸੀ ਨੂੰ ਦੁੱਧ ਚੜ੍ਹਾਉਣ, ਕਹਿੰਦੇ ਫਿਰ ਪਾਉਣ ਲੱਗ ਜਾਣਾ ਆਪਾਂ ਨੇ ਅਤੇ ਫਿਰ ਆਇਆ ਨਹੀਂ ਜਾਣਾ। ਅਤੇ ਲਓ ਜੀ, ਹੁਣ ਆਪਾਂ ਇਹ ਆ ਗਏ ਸੀਗੇ ਕੇਨੀ ਲੈਣ, ਚਲੇ ਗਏ ਸੀਗੇ ਉੱਧਰ। ਮੈਂ ਹੁਣ ਚੱਲਦੇ ਆਪਾਂ ਸਰੋਵਰ 'ਚ, ਉੱਧਰ ਸਰੋਵਰ 'ਚ ਪੰਜ ਇਸ਼ਨਾਨਾ ਕਰਦੇ ਹਾਂ। ਦੇਖੋ ਕਰੀ ਕਿੰਨਾ ਸੋਹਣਾ ਹੁਣ ਫੁੱਟਿਆ ਆ, ਇਹ ਦੁਬਾਰੇ ਹਰਾ ਹੋ ਗਿਆ। ਪਹਿਲਾਂ ਇਹਦੀ ਸੰਘਣੀ ਸਹੁੰ ਇੰਨੀਆਂ ਨੇ, ਇੰਨੀਆਂ ਟੀਨਾਂ ਵਾਂਗ ਹੈ। ਅਤੇ ਇੱਥੇ ਗੁਰੂ ਤੇਗ ਬਹਾਦਰ ਜੀ ਆਏ ਸੀਗੇ, ਘੋੜਾ ਬੰਨ੍ਹਿਆ ਸੀ ਅਤੇ ਅਸ਼ਰ ਝੋਟੀ ਥਾਪੀ ਮਾਰ ਕੇ ਚੋਈ ਸੀਗੀ। ਅਤੇ ਲਓ ਜੀ, ਆ ਗਏ ਸਰਦਾਰ ਸਾਹਿਬ। ਆਪਾਂ ਹੁਣ ਚੱਲਦੇ ਹਾਂ ਸਰੋਵਰ 'ਚ ਅਤੇ ਉੱਥੋਂ ਲਿਆਵਾਂਗੇ ਜਲ ਨਾਲੇ। ਅਤੇ ਉੱਪਰ ਸਰੋਵਰ ਹੈਗਾ ਥੋੜ੍ਹਾ ਜਿਹਾ ਪੌੜੀਆਂ ਚੜ੍ਹ ਕੇ ਉੱਪਰ ਹੈ ਪੌੜੀਆਂ 'ਤੇ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਆਪਾਂ ਇੱਥੇ ਸਰੋਵਰ 'ਚੋਂ ਜਲ ਲੈਂਦੇ ਹਾਂ। ਜਲ ਲੈ ਕੇ ਫਿਰ ਇੱਥੇ ਅੱਗੇ ਤਾਂ ਪਾਣੀ ਪਾ ਕੇ ਪਹਿਲਾਂ ਧਰ ਜਾਂਦੇ ਹੁੰਦੇ ਹਾਂ, ਫਿਰ ਲੰਗਰ ਪ੍ਰਸ਼ਾਦਾ ਛਕਦੇ ਹੁੰਦੇ ਹਾਂ। ਅਤੇ ਅੱਜ ਕੀ ਅਸੀਂ ਫਿਰ ਪਹਿਲਾਂ ਹੀ ਚਲੇ ਗਏ ਸੀਗੇ ਉੱਧਰ, ਲੰਗਰ 'ਚ ਉੱਥੇ ਪ੍ਰਸਾਦਾ ਹੀ ਛਕ ਕੇ ਅਸੀਂ ਕਿਹਾ ਫਿਰ ਆ ਜਾਂਗੇ, ਚਲੋ ਇੱਧਰ ਹੁਣ ਇੱਥੇ ਬੈਠ ਜਾਂਗੇ, ਨਾਲੇ ਸਰੋਵਰ 'ਚੋਂ ਜਲ ਲੈ ਲਈਏ। ਮੱਛੀਆਂ ਦੇਖੋ ਛੋਟੀਆਂ ਛੋਟੀਆਂ। ਵੀਡੀਓ ਮੈਂ ਮਿਊਟ ਕਰਤੀ ਕਿਉਂਕਿ ਉਹ ਲੱਗਿਆ ਵਾ ਸੀਗਾ, ਭੋਗ ਪੈ ਗਿਆ ਸਾਜਰੇ। ਅੱਜ ਹੋ ਗਏ ਅਸੀਂ ਲੇਟ ਥੋੜ੍ਹੇ ਜਿਹੇ, 11:30 ਵੱਜ ਗਏ। ਅੱਗੇ ਆ ਜਾਂਦੇ ਹਾਂ 10 ਵਜੇ ਨੂੰ ਅਰਦਾਸ ਹੁੰਦੀ ਹੁੰਦੀ ਆ। ਹੁਣ ਭੋਗ ਪੈ ਗਿਆ ਅਤੇ ਹੁਣ ਨਾ ਉਹ ਲੱਗੇ ਵੇ ਸੀਗੇ ਰੇੜੂਏ ਅਤੇ ਉਹਦੇ ਕਰਕੇ ਮਿਊਟ ਕਰਤੀ ਆਵਾਜ਼। ਗੁਰਦੁਆਰਾ ਸਾਹਿਬ ਬਹੁਤ ਵੱਡਾ, ਬਹੁਤ ਵੱਡਾ, ਬਹੁਤ ਸੋਹਣਾ। ਅਤੇ ਆਉਂਦੇ ਸਾਨੂੰ ਕਈ ਸਾਲ ਹੋ ਗਏ ਵੈਸੇ ਆਉਂਦਿਆਂ ਨੂੰ, 15-20 ਸਾਲ ਹੋ ਗਏ। ਅਸੀਂ ਤਾਂ ਆ ਜਾਂਦੇ ਹਾਂ। ਹੁਣ ਫਿਰ ਅਗਲੀ ਵਾਰੀ ਫਿਰ ਜਦੋਂ ਦੂਜੀਆਂ ਮੱਝਾਂ ਸੂਣਗੀਆਂ ਉਦੋਂ ਵੀ ਆਵਾਂਗੇ। ਅਤੇ ਲਓ ਜੀ ਵਾਹਿਗੁਰੂ ਜੀ, ਹੁਣ ਜੋ ਜਲ ਲੈ ਲਿਆ ਸਰੋਵਰ 'ਚੋਂ, ਹੁਣ ਆਪਾਂ ਚੱਲਦੇ ਹਾਂ। ਅਤੇ ਖੁੱਲ੍ਹਾ ਖਾਰ ਬਹੁਤ ਵਧੀਆ, ਹੁਣ ਵੱਡਾ ਹੋਈ ਜਾਂਦਾ ਉਸ ਤੋਂ ਵੀ ਜ਼ਿਆਦਾ ਗੁਰਦੁਆਰਾ ਸਾਹਿਬ।
ਤੇ ਲੋ ਜੀ ਵਾਹਿਗੁਰੂ ਜੀ, ਹੁਣ ਆਪਾਂ ਚੱਲੀਏ ਤੇ ਉੱਥੇ ਸਰੋਵਰ ਦੇ ਲੈ ਕੇ ਜਲ। ਤੇ ਇੱਥੇ ਸਰੀਰ ਥੱਲੇ ਕਰੀਰ ਹੈ, ਸਰੀ ਕਹਿੰਦੇ ਉਹਨੂੰ, ਮੈਨੂੰ ਇੰਨਾ ਨਹੀਂ ਉਹ ਪਤਾ ਲੱਗਦਾ। ਦੇਖੋ ਕਿੰਨਾ ਸੰਘਣਾ, ਆਲੇ ਦੁਆਲੇ ਫੁੱਲ ਬੂਟੇ ਲਾਤੇ, ਗਮਲੇ ਧਰਤੇ ਹਨਾ। ਉੱਧਰ ਦੀ ਲੰਘਣਾ ਪੈਣਾ ਸ਼ਾਇਦ, ਪਰਾਂ ਦੀ ਆਉਣਾ ਪਊਗਾ। ਨਿਸ਼ਾਨ ਸਾਹਿਬ ਵੀ ਇੱਧਰ ਦੋ ਹੋ ਗਏ, ਹੁਣ ਇੱਕ ਇੱਧਰ ਆ ਨਿਸ਼ਾਨ ਸਾਹਿਬ। ਇੱਥੇ ਦੇਖਦੇ ਸੀਗੇ ਕਿੱਧਰ ਦੀ ਵੜੀਏ, ਅੱਗੇ ਦੀ ਵੜਾਂਗੇ। ਤੇ ਇੱਧਰ ਦੀ ਜਗ੍ਹਾ ਹੈ, ਉੱਧਰ ਤਾਂ ਬੰਦ ਕਰੇ ਪਏ ਨੇ, ਗਮਲੇ ਧਰੇ ਪਏ ਨੇ ਫੁੱਲ ਬੂਟੀਆਂ ਲਾ ਕੇ। ਇੱਧਰ ਇਹਦੇ ਕੋਲ ਦੀ ਲੰਘਾਂਗੇ, ਨਿਸ਼ਾਨ ਸਾਹਿਬ ਕੋਲ ਦੀ ਧਰਾਂਗੇ। ਤੇ ਲੋ ਜੀ, ਇੱਥੇ ਦੀ ਹੁਣ ਧਰ ਦਈਏ ਆਪਾਂ ਜਲ, ਬਹਿ ਜਾਂਦੇ ਨਾਲੇ ਦੋ ਘੜੀ 2 ਮਿੰਟ ਚੌਂਕੀ ਭਰ ਲੈਂਦੇ ਹਾਂ, ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ। ਤੇ ਦੇਖੋ ਭੀੜ ਕਿੰਨੀ ਆ, ਸੰਗਤਾਂ ਬਹੁਤ ਪਹੁੰਚੀਆਂ ਪਈਆਂ ਨੇ, ਬਹੁਤ ਜ਼ਿਆਦੇ। ਪੂਰਨਮਾਸੀ ਕਰਕੇ ਕੁਛ ਲੇਟ ਵੀ ਹੋ ਗਏ ਹਨਾ। ਦੇਖੋ ਕਿੰਨੀਆਂ ਕਿੰਨੀਆਂ ਪਈਆਂ ਨੇ, ਇੱਥੇ ਆਉਂਦੇ ਨੇ, ਦੁੱਧ ਚੜਾਉਂਦੇ ਨੇ ਸੰਗਤਾਂ ਬਹੁਤ ਜ਼ਿਆਦੇ। ਜਿਨ੍ਹਾਂ ਦੀ ਮੱਝਾਂ ਸੂੰਦੀਆਂ ਨੇ, ਸਿੱਖਦੇ ਨੇ, ਸੁੱਖਦੇ ਨੇ ਤੇ ਕੱਟੀਆਂ ਸੁੱਖ ਕੇ ਜਾਂਦੇ ਨੇ ਜਿਨ੍ਹਾਂ ਦੇ, ਫਿਰ ਉਹ ਕੱਟੀ ਚੜਾ ਜਾਂਦੇ ਨੇ ਇੱਕ, ਜਾਂ ਪੈਸੇ ਦੇ ਜਾਂਦੇ ਨੇ ਜਾਂ ਕੱਟੀ। ਆਪਾਂ ਵੀ ਸੂ ਜਾਣ, ਨਵੇਂ ਦੁੱਧ ਹੋ ਜਾਣੀਆਂ ਆਪਣੀਆਂ ਮੈਸਾਂ ਮੱਝਾਂ, ਆਪਾਂ ਵੀ ਸੁੱਖ ਕੇ ਜਾਂਦੇ ਹਾਂ ਫਿਰ ਇੱਥੇ, ਫਿਰ ਦੁੱਧ ਚੜਾ ਜਾਂਦੇ ਹਾਂ ਜਦੋਂ ਮੱਝ ਸੂੰਦੀ ਆ। ਪਾਉਣ ਤੋਂ ਪਹਿਲਾਂ ਫਿਰ ਇੱਕ ਦਿਨ ਪੂਰਨਮਾਸੀ ਨੂੰ ਜਾਂ ਐਤਵਾਰ ਨੂੰ ਨਾ ਸਾਰਾ ਦੁੱਧ ਚੜਾ ਜਾਂਦੇ ਹਾਂ, ਜਿੰਨਾ ਹੁੰਦਾ ਇੱਕ ਟਾਈਮ ਦਾ ਮੱਝ ਦਾ, ਉਹ ਚੜਾ ਜਾਂਦੇ ਹਾਂ। ਦੇਖੋ ਕਿੰਨੀਆਂ ਕਿੰਨੀਆਂ ਪਈਆਂ ਨੇ ਇੱਥੇ ਨਾ, ਫਿਰ ਜਲ ਪਾ ਕੇ ਧਰ ਦਿੰਦੇ ਨੇ ਕਿੰਨੀਆਂ, ਤੇ ਕੀਲੇ ਵੀ ਲੈ ਜਾਂਦੇ ਨੇ ਉਰੋਂ ਲੋਕ ਆ ਕੇ ਕੀਲੇ ਧਰ ਦਿੰਦੇ ਨੇ, ਫਿਰ ਲੰਗਰ ਪ੍ਰਸ਼ਾਦਾ ਛਕ ਕੇ ਕੀਲੇ ਲੈ ਜਾਂਦੇ ਨੇ ਘਰ ਆਪਣੇ, ਮੱਝਾਂ ਵੀ ਸੂਣ, ਨਵੇਂ ਦੁੱਧ ਹੋਣ। ਤੇ ਲੋ ਜੀ ਵਾਹਿਗੁਰੂ ਜੀ, ਆਪਾਂ ਵੀ ਬਹਿ ਗਏ ਸੀਗੇ ਥੋੜਾ ਟਾਈਮ ਇੱਥੇ, ਸੰਗਤਾਂ ਬਹੁਤ ਆ ਰਹੀਆਂ ਨੇ। ਇਹ ਕਰੀਰ ਮੈਂ ਗੱਲਾਂ ਕਰ ਰਹੀ ਸੀ, ਮੈਂ ਕਿਹਾ ਦੁਬਾਰੇ ਹਰਾ ਹੋ ਗਿਆ ਇਹਨਾਂ ਨਾਲ। ਵੈਸੇ ਮੈਂ ਮਿਊਟ ਕਰਤੀ ਆਵਾਜ਼। ਤੇ ਪਹਿਲਾਂ ਸੁੱਕ ਗਿਆ ਸੀਗਾ ਜਦੋਂ ਪਹਿਲਾਂ ਆਏ ਸੀ ਨਾ ਆਪਾਂ, ਆਏ ਸੀਗੇ ਪਹਿਲਾਂ ਜਦੋਂ ਮੱਝ ਸੂਈ ਸੀ, ਕਦੋਂ ਸੂਈ, ਹੁਣ ਸਾਲ ਹੀ ਹੋ ਗਿਆ ਮੈਨੂੰ ਲੱਗਦਾ, ਉਦੋਂ ਆਏ ਸੀ ਤੇ ਉਦੋਂ ਸੁੱਕ ਗਿਆ ਸੀ, ਹੁਣ ਦੁਬਾਰੇ ਹਰਾ ਹੋ ਗਿਆ। ਦੇਖੋ ਕਿੰਨਾ ਸੋਹਣਾ ਹਰਾ ਹਰਾ ਸੰਘਣਾ ਨਾਲੇ, ਤੇ ਉਹ ਨਹੀਂ ਹੈਗਾ, ਧੁੱਪ ਨਹੀਂ ਲੱਗਦੀ, ਟੀਨਾ ਵਾਂਗ ਬਹੁਤ ਸੋਹਣੀ ਸੌਂ ਹੋਈ ਪਈ ਆ ਹੁਣ ਤਾਂ, ਬਹੁਤ ਵਧੀਆ। ਤੇ ਲੋ ਜੀ, ਹੁਣ ਚੱਲਦੇ ਹਾਂ ਆਪਾਂ, ਤੇ ਬੈਠ ਗਏ ਥੋੜਾ ਚਿਰ, ਹੁਣ ਚੱਲਦੇ ਹਾਂ ਫਿਰ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਫਿਰ 2 ਮਹੀਨਿਆਂ ਤੱਕ ਦੋ ਮੱਝਾਂ ਆਪਣੀਆਂ ਸੂਣੀਆਂ ਨੇ, ਫੇਰ ਆਵਾਂਗੇ 10ਵੇਂ ਮਹੀਨੇ 'ਚ ਆਪਾਂ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ। ਇਹ ਦੇਖੋ ਫੁੱਲ ਲਾਤੇ ਹਨਾ ਗੇਂਦਾ ਦੇ, ਆਦੇ ਕਿੰਨੇ ਸੋਹਣੇ ਨੇ, ਦੇਖੋ ਚਿੱਟੇ ਫੁੱਲ ਨੇ ਇੱਧਰ ਹਨਾ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਛੇਤੀ ਛੇਤੀ ਆਈਏ ਤੇ ਮੱਝਾਂ ਸੂਣਗੀਆਂ ਆਪਣੀਆਂ ਜਦੋਂ ਦੋ, ਫਿਰ ਉਹ ਵੀ ਨੰਨੀਆਂ ਮੁੰਨੀਆਂ ਆ ਜਾਣ ਆਪਣੇ ਘਰ, ਫਿਰ ਦੁੱਧ ਚੜਾ ਕੇ ਜਾਵਾਂਗੇ।
ਇੱਕ ਦਿਨ, ਨਾਲੇ ਮੱਥਾ ਟੇਕ ਜਾਵਾਂਗੇ ਹੈ ਨਾ, ਦੁੱਧ ਚੜ੍ਹਾ ਜਾਂਗੇ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਖੁਸ਼ੀਆਂ ਬਖਸ਼ਣ। ਲੋ ਜੀ, ਆਪਾਂ ਹੁਣ ਚੱਲਦੇ ਹਾਂ ਇੱਥੋਂ, ਦੇਗ ਪ੍ਰਸ਼ਾਦ ਲੈਂਦੇ ਹਾਂ ਇੱਥੋਂ। ਵਾਹਿਗੁਰੂ ਜੀ, ਚਲੋ ਚੱਲੀਏ ਹੁਣ। ਸਾਧੂ ਚੱਲਦੇ ਭਲੇ, ਨਗਰੀ ਬਸਦੀ ਭਲੀ। ਵਾਹਿਗੁਰੂ ਜੀ ਕਿਰਪਾ ਕਰਨ, ਮਿਹਰ ਕਰਨ, ਸੁੱਖ ਸਾਂਦ ਨਾਲ ਦੂਜੀਆਂ ਮੱਝਾਂ ਵੀ ਆਪਣੀਆਂ ਸੂ ਪੈਣ। ਫੇਰ ਆਵਾਂਗੇ 2 ਮਹੀਨਿਆਂ ਤੱਕ। ਹੁਣ 2 ਮਹੀਨਿਆਂ ਨੂੰ ਆਵਾਂਗੇ, ਉਦੋਂ ਤਾਂ ਠੰਡ ਹੋ ਜਾਣੀ ਆ, ਮੌਸਮ ਦਾ ਬਹੁਤ ਚੇਂਜ ਹੋ ਜਾਣਾ। ਇੱਕ ਇਹ ਸੀ ਨਿਸ਼ਾਨ ਸਾਹਿਬ ਪਹਿਲਾਂ ਦਾ, ਇਹ ਮੈਨੂੰ ਇੰਨਾ ਤਾਂ ਪਤਾ ਨਹੀਂ ਜੀ ਨੌਲੇਜ ਹੈ ਨਾ। ਤੇ ਲੋ ਜੀ, ਪਹਿਲਾਂ ਇੱਧਰ ਕਮਰੇ ਹੁੰਦੇ ਸੀਗੇ, ਬਾਥਰੂਮ ਇੱਧਰ ਸੀਗੇ, ਇਹ ਨਿਸ਼ਾਨ ਸਾਹਿਬ ਆ। ਹੁਣ ਬਾਥਰੂਮ ਗੇਟਾਂ ਦੇ ਨਾਲ ਹੀ ਕਰਤੇ, ਜਦੋਂ ਆਪਾਂ ਅੰਦਰ ਵੜਦੇ ਹਾਂ ਤੇ ਸੱਜੇ ਹੱਥੇ। ਤੇ ਦੇਖੋ ਕਿੰਨਾ ਖੁੱਲ੍ਹਾ ਡੁੱਲ੍ਹਾ ਗੁਰਦੁਆਰਾ ਸਾਹਿਬ, ਬਹੁਤ ਵਧੀਆ, ਬਹੁਤ ਸੋਹਣਾ। ਇਹ ਦੇਖੋ ਉੱਪਰ ਦੂਜੀ ਮੰਜ਼ਿਲ ਹੈ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਚੱਲਦੇ ਆਪਾਂ। ਆਪਾਂ ਨੂੰ ਹੁਣ ਅੱਜ ਲੇਟ ਹੋ ਗਏ ਸੀਗੇ, ਪਿੱਛੋਂ ਹੀ ਲੇਟ ਸੀਗੇ ਅੱਜ ਆਪਾਂ, 12 ਵੱਜ ਗਏ ਆਪਾਂ ਨੂੰ ਹਨਾ। 12 ਵਜੇ ਉੱਪੜਾਂਗੇ, ਅੱਗੇ ਜਾਣਾ ਹੁਣ ਆਪਾਂ ਨੇ ਕਿੱਥੇ, ਉਹ ਤੁਹਾਨੂੰ ਦਿਖਾਵਾਂਗੇ। ਤੇ ਲੋ ਜੀ, ਹੁਣ ਚੱਲੀਏ। ਧੁੱਪ ਬੜੀ ਸੀਗੀ, ਇੰਨੇ ਬੈਠ ਗਏ ਸੀਗੇ ਗੱਡੀ 'ਚ, ਏਸੀ ਲਗਾ ਲਿਆ ਗਰਮੈਸ਼ ਨਾਲ ਨਾ, ਬੰਦ ਕਰਕੇ ਗਰਮੈਸ਼ ਹੋਈ ਪਈ ਸੀਗੀ, ਧੁੱਪ ਬੜੀ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਚੱਲਦੇ ਹਾਂ ਆਪਾਂ। ਬੱਦਲਵਾਈ, ਗਰਮੈਸ਼ ਬਹੁਤ ਆ। ਅਗਲੀ ਵਾਰ ਤਾਂ ਜਦੋਂ ਆਵਾਂਗੇ ਠੰਡ ਹੋ ਜਾਣੀ ਹੈ, ਮੌਸਮ ਚੇਂਜ ਹੋ ਜਾਣਾ, ਫਰਕ ਪੈ ਜਾਣਾ ਕਾਫੀ ਇਹਦਾ ਦਿਨਾਂ ਦਾ। ਨਵੰਬਰ 'ਚ ਤਾਂ ਠੰਡ ਹੋ ਜਾਣੀ ਹੈ, ਮੌਸਮ ਠੀਕ ਹੋ ਜਾਣਾ। ਤੇ ਲੋ ਜੀ ਵਾਹਿਗੁਰੂ ਜੀ, ਹੁਣ ਚੱਲੀਏ ਆਪਾਂ ਵਾਪਸ ਆਪਣੇ ਘਰਾਂ ਨੂੰ, ਚੱਲਦੇ ਹਾਂ। ਤੇ ਲੋ ਜੀ, ਇਹ ਮੇਨ ਗੇਟ ਸੀਗਾ। ਅੱਗੇ ਜੇ ਮੋਟਰਸਾਈਕਲ ਤੇ ਆਈਏ ਤੇ ਫਿਰ ਇੱਧਰ ਦੀ ਵੜਦੇ ਹਾਂ ਆਪਾਂ, ਇੱਧਰ ਦੀ ਵੜ ਜਾਂਦੇ। ਇਹ ਸੀਗਾ ਮੇਨ ਗੇਟ ਉੱਧਰ ਦੀ। ਹੁਣ ਵੱਡੇ ਗੇਟ 'ਚ ਉੱਧਰ ਗੱਡੀ ਖੜ੍ਹਾ ਦਿੰਦੇ ਹਾਂ, ਫਿਰ ਉੱਧਰ ਦੀ ਚਲੇ ਜਾਂਦੇ ਹਾਂ। ਅੱਗੇ ਮੋਟਰਸਾਈਕਲ ਤੇ ਆ ਜਾਂਦੇ ਹਾਂ ਤਾਂ ਇੱਧਰ ਦੀ ਆ ਜਾਂਦੇ ਹਾਂ। ਅੱਜ ਆਪਾਂ ਲਿਆਏ ਗੱਡੀ, ਕਦੇ ਮੋਟਰਸਾਈਕਲ ਤੇ ਆ ਜਾਂਦੇ ਹਾਂ, ਕਦੇ ਗੱਡੀ ਤੇ। ਅਗਲੀ ਵਾਰੀ ਵੀ ਗੱਡੀ ਤੇ ਆਉਣਾ ਪਊਗਾ, ਕਿਉਂਕਿ ਦੋ ਮੱਝਾਂ ਸੂ ਪੈਣਗੀਆਂ ਫਿਰ ਆਪਣੀਆਂ। ਜੇ ਸਰਿਆ ਤਾਂ ਮੋਟਰਸਾਈਕਲ ਤੇ ਵੀ ਆ ਜਾਂਗੇ, ਜੇ ਮੌਸਮ ਠੀਕ ਹੋਇਆ, ਜਦੋਂ ਵਾਹਿਗੁਰੂ ਜੀ ਬੁਲਾਉਣਗੇ ਉਦੋਂ ਆ ਜਾਂਗੇ ਹੈ ਨਾ, ਕਾਹਦੇ ਤੇ ਆਏ ਗਏ। ਤੇ ਲੋ ਜੀ ਵਾਹਿਗੁਰੂ ਜੀ, ਦੇਖੋ ਇਕੱਠ ਕਿੰਨਾ। ਹੁਣ ਤਾਂ ਦੁਕਾਨਾਂ ਲੱਗਦੀਆਂ ਨੇ ਇੱਧਰ ਸਾਈਡ ਤੇ ਲੱਗਦੀਆਂ ਨੇ ਨਹਿਰ ਤੇ, ਬਹੁਤ ਜ਼ਿਆਦਾ ਇਕੱਠ ਆ, ਭੀੜ ਆ ਬਹੁਤ। ਤੇ ਲੋ ਜੀ ਵਾਹਿਗੁਰੂ ਜੀ, ਤੇ ਚੱਲਦੇ ਹਾਂ ਹੁਣ ਤਾਂ ਵਾਪਸ ਗੱਡੀਆਂ 'ਚ। ਹਲੇ ਸੰਗਤਾਂ ਆ ਰਹੀਆਂ ਨੇ ਬਹੁਤ, ਜਾ ਵੀ ਰਹੀਆਂ ਨੇ ਤੇ ਆ ਵੀ ਰਹੀਆਂ। ਪੂਰਨਮਾਸੀ ਕਰਕੇ ਅੱਜ ਬਹੁਤ ਭੀੜ ਆ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਿਰਪਾ ਕਰਨ ਜੀ।
ਇੱਕ ਲਖਤ ਆ ਗਈ।